ਨਿਮਾਜ਼ੀ ਤੇ ਸਾਰੀ ਦੁਨੀਆ 'ਚ ਮੌਜੂਦ ਨੇ, ਬਾਬੇ ਫਰੀਦ ਜੈਸਾ ਕਿੱਥੇ? ਕੋਈ ਚੌਕ ਦੇ ਵਿੱਚ ਬੈਠਾ ਸੀ, ਜੁੱਤੀਆਂ ਗੰਢਦਿਆਂ ਹੋਇਆਂ ਵੀ ਆਪਣਾ ਮਨ ਤੇ ਲੋਕਾਂ ਦਾ ਮਨ ਰੱਬ ਨਾਲ ਗੰਢਦਾ ਸੀ। ਚਮਾਰ ਤੇ ਹੁਣ ਹਰ ਸ਼ਹਿਰ ਦੇ ਵਿੱਚ ਮਿਲਣਗੇ, ਪਰ ਰਵਿਦਾਸ ਕਿੱਥੇ? ਕੱਪੜਿਆਂ ਨੂੰ ਰੰਗਦਿਆਂ ਰੰਗਦਿਆਂ ਆਪਣਾ ਮਨ ਰੰਗਣਾ ਤੇ ਦੂਜਿਆਂ ਦਾ ਮਨ ਰੰਗਣਾ। ਰਾਂਗਨ ਰਾਂਗੋ ਸੀਵਨ ਸੀਵੋ, ਰਾਮ ਨਾਮ ਬਿਨ ਘਰੀ ਨਾ ਜੀਵੋ। ਇਸ ਤਰ੍ਹਾਂ ਦਾ ਰੰਗ ਰਤੜਾ ਨਾਮ ਦੇ ਹੋਇਆ ਸੀ ਕਿਸੇ ਵਕਤ, ਅੱਜ ਕਿੱਥੇ? ਐਸਾ ਨਿਮਾਜ਼ੀ ਬਾਬਾ ਫਰੀਦ ਜੋ ਨਮਾਜ਼ ਤੋਂ ਫਿਦਾ ਹੋਵੇ, ਕੁਰਬਾਨ ਹੋਵੇ ਤੇ ਸਜਦਾ ਕਰੇ ਤਾਂ ਇੱਕੋ ਹੀ ਦਫਾ ਸਜਦਾ ਕੀਤਾ ਜੁੜ ਗਿਆ। ਬਾਬੇ ਫਰੀਦ ਦੀਆਂ ਇਹ ਗਾਥਾਵਾਂ ਨੇ। ਖਲੀਫੇ ਚੇਲੇ ਆ ਕੇ ਉਠਾਉਂਦੇ ਸਨ ਵੀ ਉਠੋ, ਸਜਦਾ ਕੀਤਾ, ਖੜੇ ਹੋ, ਨਮਾਜ਼ ਪੂਰੀ ਕਰੋ। ਫਰੀਦ ਕਹਿੰਦੇ ਸਨ ਹੁਣ ਸਜਦੇ ਚ ਆਂ ਤਾਂ ਸਜਦੇ ਚ ਹੀ ਰਹਿਣਾ, ਜਦ ਝੁਕ ਗਿਆ ਸਿਰ ਤੇ ਫਿਰ ਚੁੱਕਣਾ ਕੀ। ਇਸ ਤਰ੍ਹਾਂ ਦਾ ਨਮਾਜ਼ੀ, ਐਸਾ ਨਮਾਜ਼ ਪੜ੍ਹਨ ਵਾਲਾ ਇੱਕੋ ਦਫਾ ਸਜਦਾ ਕਰੇ ਖੁਦਾ ਨਾਲ ਜੁੜ ਜਾਏ, ਰੱਬ ਨਾਲ ਜੁੜ ਜਾਏ। ਨਿਮਾਜ਼ੀ ਤੇ ਸਾਰੀ ਦੁਨੀਆ 'ਚ ਮੌਜੂਦ ਨੇ, ਬਾਬੇ ਫਰੀਦ ਜੈਸਾ ਕਿੱਥੇ? ਖੈਰ, ਇਹ ਸੁਭਾਵਕ ਸੁਤੇ ਸਿੱਧ ਗੱਲ ਆਈ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲਾਂ ਨੂੰ ਆਧਾਰ ਬਣਾ ਕੇ ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਇਸ ਜਪ ਦੀਆਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜ ਸਟੇਜਾਂ ਬਿਆਨ ਕੀਤੀਆਂ ਨੇ: ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚਖੰਡ। ਇਹ ਨਿਖੇੜਾ ਮੈਂ ਤੁਹਾਡੇ ਸਾਹਮਣੇ ਕਰਨ ਲੱਗਾ ਸੀ, ਪਰ ਕਰਾਂ ਕੀ, ਇਹ ਘੜੀ ਤੇਜ਼ ਚੱਲਦੀ ਹੈ, ਮੈਂ ਪਛੜ ਜਾਂਦਾ। ਕੋਸ਼ਿਸ਼ ਮੈਂ ਕਰਦਾ ਇਹਦੇ ਨਾਲ ਚੱਲਾਂ, ਇਹ ਅੱਗੇ ਲੰਘ ਜਾਂਦੀ ਹੈ, ਮੈਂ ਪਛੜ ਜਾਂਦਾ, ਪਿੱਛੇ ਰਹਿ। ਫਿਰ ਵੀ ਥੋੜੇ ਜਿਹੇ ਦੋ ਤਿੰਨ ਨੁਕਤੇ ਤੁਹਾਡੇ ਸਾਹਮਣੇ ਮੈਂ ਰੱਖਾਂ ਤੇ ਬਾਕੀ ਸਾਰਾ ਖੁਲਾਸਾ ਕੱਲ੍ਹ। ਅਗਰ ਮਨੁੱਖ ਨਾਮ ਨਹੀਂ ਜਪ ਸਕਿਆ ਜਾਂ ਨਾਮ ਦੀ ਪ੍ਰਾਪਤੀ ਨਹੀਂ ਹੋਈ, ਇਹਦੇ ਚ ਮਨੁੱਖ ਦੂਜੇ ਤੀਜੇ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ। ਕਹਿੰਦੇ ਨੇ ਪਰਿਸਥਿਤੀ ਅਨੁਕੂਲ ਨਾ ਹੋਵੇ ਬਾਹਰੋਂ ਧਨ ਨਹੀਂ ਮਿਲਦਾ, ਪਰਿਸਥਿਤੀ ਅਨੁਕੂਲ ਨਾ ਹੋਵੇ ਫਸਲ ਚੰਗੀ ਨਹੀਂ ਹੁੰਦੀ। ਪਿਛਲੇ ਸਾਲ ਕਸ਼ਮੀਰ ਦੇ ਵਿੱਚ ਮੈਨੂੰ ਇੱਕ ਸਿੰਘ ਬਾਰਾਮੂਲਾ ਦੇ ਜ਼ਾਰੋ ਜ਼ਾਰ ਰੋਂਦਾ ਮਿਲਿਆ। ਕਹਿਣ ਲੱਗਾ ਬਾਗ ਤੇ ਸੇਬਾਂ ਦਾ ਬਾਗ, ਲੱਖਾਂ ਰੁਪਏ ਖਰਚ ਕੀਤੇ ਸਨ, ਸਾਲ ਭਰ ਮਿਹਨਤ, ਇਤਨੀ ਲੇਬਰ ਲਾਈ, ਖਾਦ ਪਾਈ, ਪਾਣੀ ਦਿੱਤਾ, ਪੱਤੇ ਸੁੱਕੇ ਕੱਟਣ ਵਾਸਤੇ ਇਤਨੇ ਮੁਲਾਜ਼ਮ ਰੱਖੇ, ਸਾਲ ਭਰ ਖਰਚ ਕੀਤਾ ਹੈ, ਗੜਾ ਪੈ ਗਿਆ, ਸਾਰੇ ਸੇਬ ਖਰਾਬ ਹੋ ਗਏ, ਮੈਂ ਤੇ ਤਬਾਹ ਹੋ ਗਿਆ। ਸਾਲ ਭਰ ਦੀ ਮਿਹਨਤ ਚਲੀ ਗਈ, ਲੱਖਾਂ ਰੁਪਏ ਦੀ ਫਸਲ ਬਰਬਾਦ ਹੋ ਗਈ। ਇਹਨੂੰ ਕਹਿੰਦੇ ਨੇ ਪਰਿਸਥਿਤੀ ਅਨੁਕੂਲ ਨਾ ਹੋਵੇ ਧਨ ਨਹੀਂ ਮਿਲਦਾ, ਪਰਿਸਥਿਤੀ ਅਨੁਕੂਲ ਨਾ ਹੋਵੇ ਪਦਾਰਥ ਨਹੀਂ ਮਿਲਦੇ, ਪਰਿਸਥਿਤੀ ਅਨੁਕੂਲ ਨਾ ਹੋਵੇ ਮਨ ਭਾਵ ਦੇ ਸੰਬੰਧ ਨਹੀਂ ਜੁੜਦੇ ਜਾਂ ਮਨ ਭਾਵ ਦੀ ਜਗ੍ਹਾ ਨਹੀਂ ਮਿਲਦੀ। ਮਨ ਸਥਿਤੀ ਠੀਕ ਨਾ ਹੋਵੇ ਪ੍ਰਮਾਤਮਾ ਨਹੀਂ ਮਿਲਦਾ, ਮਨ ਸਥਿਤੀ ਠੀਕ ਨਾ ਹੋਵੇ ਈਸ਼ਵਰ ਨਹੀਂ ਮਿਲਦਾ। ਪਰਿਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਜਿਹੜੇ ਬੰਦੇ ਕਹਿੰਦੇ ਨੇ ਗਿਆਨੀ ਜੀ ਨਾਮ ਜਪ ਲਵਾਂਗੇ, ਜ਼ਰਾ ਮਾਹੌਲ ਠੀਕ ਹੋ ਜਾਏ, ਵਾਤਾਵਰਨ ਠੀਕ ਹੋ ਜਾਏ, ਸਾਡੀ ਪਰਿਸਥਿਤੀ ਠੀਕ ਹੋ ਜਾਏ, ਪਰਿਸਥਿਤੀ ਤੇ ਅਵਤਾਰਾਂ ਦੀ ਵੀ ਠੀਕ ਨਹੀਂ ਸੀ, ਪ੍ਰਹਿਲਾਦ ਦੀ ਤੇ ਬਿਲਕੁਲ ਠੀਕ ਨਹੀਂ ਹੈ। ਪਿਓ ਵੈਰੀ ਹੈ, ਤੁਸੀਂ ਆਪ ਅੰਦਾਜ਼ਾ ਲਗਾਓ, ਪੰਜ ਸਾਲ ਦਾ ਬੱਚਾ ਹੋਵੇ ਤੇ ਪਿਓ ਜਾਨ ਦਾ ਵੈਰੀ ਹੋਵੇ ਤੇ ਉਹਨੇ ਜੇਲ੍ਹ ਦੇ ਵਿੱਚ ਵੀ ਬੰਦ ਕੀਤਾ ਹੋਵੇ ਤੇ ਭੁੱਖਾ ਪਿਆਸਾ ਵੀ ਰੱਖਿਆ ਹੋਵੇ, ਪਰਿਸਥਿਤੀ ਤੇ ਠੀਕ ਨਹੀਂ ਹੈ, ਬਾਹਰ ਦਾ ਬੈਰੂਨੀ ਮਾਹੌਲ ਤੇ ਠੀਕ ਨਹੀਂ ਹੈ, ਪਰ ਜੇਲ੍ਹ ਦੀ ਤੰਗ ਤਾਰੀਕ ਕੋਠੜੀ ਦੇ ਵਿੱਚ ਉਹ ਸਵਾਸ ਸਵਾਸ ਨਾਮ ਜਪਦਾ। ਨਾਮ ਜਪਣ ਦੇ ਚ ਬਾਹਰ ਦੀ ਦੁਨੀਆ, ਮੌਸਮ, ਮਨੁੱਖ ਕੋਈ ਵੀ ਰੁਕਾਵਟ ਨਹੀਂ ਖੜੀ ਕਰ ਸਕਦਾ। ਮੈਂ ਫਿਰ ਅਰਜ਼ ਕਰਾਂ, ਪਰਿਸਥਿਤੀ ਧਰੂ ਦੀ ਵੀ ਠੀਕ ਨਹੀਂ ਸੀ। ਮਤਰੇਈ ਮਾਂ ਨੇ ਪਿਤਾ ਦੀ ਗੋਦੀ 'ਚ ਬੈਠਿਆਂ ਨੂੰ ਚੁੱਕ ਕੇ ਪਰੇ ਮਾਰਿਆ। ਜੇ ਇੱਥੇ ਗੋਦੀ 'ਚ ਬੈਠਣਾ ਹੈ, ਤੂੰ ਮੇਰੀ ਕੁੱਖ ਤੋਂ ਜਨਮ ਲੈਣਾ ਸੀ, ਤੂੰ ਆਇੰਦਾ ਨਹੀਂ ਬੈਠਣਾ। ਪਰਿਸਥਿਤੀ ਤੇ ਠੀਕ ਨਹੀਂ ਹੈ, ਲੇਕਿਨ ਉਸ ਦੀ ਮਨ ਸਥਿਤੀ ਇਤਨੀ ਚੰਗੀ ਹੈ, ਉਹ ਨਾਮ ਜਪ ਕੇ ਪਰਮਾਤਮਾ ਦੀ ਗੋਦ 'ਚ ਜਾ ਬੈਠ। ਧਰੂ ਭਗਤ ਬਣ ਗਿਆ। ਪਾਂਚ ਬਰਖ ਕੋ ਅਨਾਥ ਧੂ ਬਰਾਰ, ਹਰ ਸਿਮਰਤ ਅਮਰ ਅਟਾਰੇ। ਬੜੀ ਉੱਚੀ ਅਟਾਰੀ ਇਸ ਨੂੰ ਨਸੀਬ ਹੋ ਗਈ। ਮਨ ਸਥਿਤੀ ਠੀਕ ਹੈ, ਪਰਿਸਥਿਤੀ ਤੇ ਠੀਕ ਨਹੀਂ ਹੈ। ਪਰਿਸਥਿਤੀ ਗੁਰੂ ਨਾਨਕ ਦੀ ਠੀਕ ਨਹੀਂ ਸੀ, ਬਾਬਰ ਨੇ ਜੇਲ੍ਹ ਦੇ ਚ ਪਾ ਦਿੱਤਾ। ਸਾਰੇ ਬੇਦੀ ਸਹਿਮਤ ਨਹੀਂ ਸਨ, ਕਹਿੰਦੇ ਸਨ ਇਹ ਸੁਦਾਈ ਹੈ, ਤੇ ਵਕਤ ਦੀ ਹਕੂਮਤ ਨੇ ਜੇਲ੍ਹ ਚ ਪਾਇਆ। ਪਰਿਸਥਿਤੀ ਤੇ ਠੀਕ ਨਹੀਂ ਹੈ। ਪਰਿਸਥਿਤੀ ਰਾਮ ਦੀ ਵੀ ਠੀਕ ਨਹੀਂ, ਚੌਦਾਂ ਸਾਲ ਦਾ ਬਨਵਾਸ ਥੋੜੀ ਗੱਲ। ਪਰਿਸਥਿਤੀ ਕ੍ਰਿਸ਼ਨ ਦੀ ਵੀ ਠੀਕ ਨਹੀਂ ਸੀ, ਜੇਲ੍ਹ ਦੇ ਚ ਜਨਮ ਹੋਇਆ, ਰਾਜ ਘਰਾਣੇ ਦਾ ਇਹ ਫਰਜ਼ੰਦ ਜੇਲ੍ਹ ਦੇ ਚ ਜੰਮਿਆ, ਕੰਸ ਦੀ ਜੇਲ੍ਹ ਦੇ ਵਿੱਚ ਜਨਮ ਦਿੱਤਾ ਹੈ ਦੇਵਕੀ ਨੇ, ਪਾਲਦੀ ਪਈ ਹੈ ਜਸੋਦਾ। ਪਿਤਾ ਅਸਲੀ ਹੈ ਬਾਸਦੇਵ, ਨਕਲੀ ਬਣਿਆ ਹੋਇਆ ਨੰਦ ਬਾਬਾ। ਰਾਜ ਘਰਾਣੇ ਦਾ ਇਹ ਲੜਕਾ ਵੱਡਾ ਹੋ ਕੇ ਗਊਆਂ ਚਰਾਉਂਦਾ, ਗਵਾਲਿਆਂ 'ਚ ਪਲਦਾ। ਪਰਿਸਥਿਤੀ ਤੇ ਠੀਕ ਨਹੀਂ। ਮਨ ਸਥਿਤੀ ਇਤਨੀ ਚੰਗੀ ਹੈ, ਹਿਰਦੇ ਦੀ ਗਹਿਰਾਈ ਚੋਂ ਗੀਤਾ ਦੇ ਬੋਲ ਨਿਕਲਦੇ ਨੇ, ਐਸੇ ਗੀਤ ਜੋ ਸਿੱਧੇ ਪ੍ਰਮਾਤਮਾ ਨਾਲ ਜੋੜਨ, ਈਸ਼ਵਰ ਨਾਲ ਜੋੜਨ। ਪਰਿਸਥਿਤੀ ਕਬੀਰ ਦੀ ਵੀ ਠੀਕ ਨਹੀਂ। ਕਬੀਰ ਦੀ ਮਾਂ ਜੋ ਕੁਝ ਕਬੀਰ ਬਾਰੇ ਕਹਿੰਦੀ ਹੈ, ਕਬੀਰ ਨੇ ਛੁਪਾਇਆ ਨਹੀਂ, ਉਹ ਸ਼ਬਦ ਦੇ ਵਿੱਚ ਆਪਣੀ ਮਾਂ ਦੀ ਹਾਲਤ ਦਰਜ ਕੀਤੀ ਹੈ। ਮੇਰੀ ਮਾਂ ਮੈਨੂੰ ਕੀ ਕਹਿੰਦੀ। ਮਾਂ ਇੱਕ ਦਿਨ ਮੁਹੱਲੇ ਦੀਆਂ ਜਨਾਨੀਆਂ ਨੂੰ ਇਕੱਠਾ ਕਰਕੇ ਨਾ ਕਬੀਰ ਬਾਰੇ ਦੱਸਦੀ ਪਈ ਹੈ, ਤੰਗ ਆ ਕੇ, ਦੁਖੀ ਹੋ ਕੇ। ਇੱਕ ਦੋਏ ਮੰਦਰ, ਇੱਕ ਦੋਏ ਬਾਟ, ਹਮ ਕੋ ਸਾਥਰ ਉਨਕੋ ਖਾਟ। ਇੱਕ ਦੋ ਸਾਧੂ ਘਰ ਦੇ ਵਿੱਚ ਜੁੜੇ ਹੀ ਰਹਿੰਦੇ ਨੇ, ਸਤਸੰਗ ਚੱਲਦਾ ਹੀ ਰਹਿੰਦਾ। ਇੱਕ ਦੋ ਰਸਤੇ 'ਚ ਪੁੱਛਦੇ ਰਹਿੰਦੇ ਨੇ ਕਬੀਰ ਦਾ ਘਰ ਕਿੱਥੇ। ਕਹਿੰਦੇ ਮੈਂ ਤੰਗ ਆ ਗਈ ਹਾਂ। ਦੋਵਾਂ ਨੂੰ ਰੁਖਸਤ ਕਰਦੀਆਂ ਚਾਰ ਆ ਜਾਂਦੇ ਨੇ, ਚਾਰਾਂ ਨੂੰ ਰੁਖਸਤ ਕਰਦੀਆਂ ਛੇ ਆ ਜਾਂਦੇ ਨੇ। ਹਰ ਵਕਤ ਘਰ ਦੇ 'ਚ ਭੀੜ ਬਣੀ ਰਹਿੰਦੀ ਹੈ। ਇੱਕ ਦੋ ਇਹ ਮੰਦਰ, ਇੱਕ ਦੋ ਤੇ ਹਰ ਵਕਤ ਘਰ ਦੇ 'ਚ ਰਹਿੰਦੇ ਨੇ, ਬਣੇ ਹੀ ਰਹਿੰਦੇ ਨੇ। ਉਹ ਰੁਖਸਤ ਆਉਂਦੇ ਨੇ, ਇੱਕ ਦੋ ਬਾਟ ਰਸਤੇ 'ਚ, ਬਾਟ ਰਸਤੇ 'ਚ ਆਉਂਦੇ ਨੇ, ਪੁੱਛਦੇ ਰਹਿੰਦੇ ਨੇ ਕਬੀਰ ਕਿੱਥੇ ਰਹਿੰਦਾ, ਅਸੀਂ ਕਬੀਰ ਨੂੰ ਜਾ ਕੇ ਮਿਲਣਾ, ਕਬੀਰ ਕੋਲ ਰਹਿਣਾ। ਹਮਕੋ ਸਾਥਰ ਉਨਕੋ ਖਾਟ। ਰਾਤ ਪੈ ਜਾਂਦੀ ਏ, ਹੁਣ ਘਰ ਦੇ ਗਿਣੇ ਚੁਣੇ ਬਿਸਤਰੇ ਤੇ ਚਾਰਪਾਈਆਂ, ਇਹ ਬਿਸਤਰੇ, ਇਹ ਚਾਰਪਾਈਆਂ, ਇਹ ਸੌਣ ਦਾ ਥਾਂ ਉਹਨਾਂ ਨੂੰ ਦੇ ਦਿੰਦਾ, ਸਾਨੂੰ ਕਹਿੰਦੇ ਭੁੰਜੇ ਸੌ ਕੇ ਹੀ ਰਾਤ ਕੱਟੋ। ਮੂੰਡ ਪਲੋਸ ਕਮਰਬੰਦ ਪੋਥੀ, ਹਮਕੋ ਚਾਬਨ ਉਨਕੋ ਰੋਟੀ। ਬੜੇ ਚਾਅ ਨਾਲ ਮੈਂ ਤੇ ਲੋਈ ਘਰ ਦੇ ਵਾਸਤੇ ਭੋਜਨ ਬਣਾਉਂਦੇ ਹਾਂ, ਘਰ ਵਾਸਤੇ ਔਰ ਆਪਣੇ ਬੱਚਿਆਂ ਵਾਸਤੇ, ਪੋਤਰਿਆਂ ਵਾਸਤੇ ਮੈਂ ਬਣਾਉਂਦੀ ਹਾਂ। ਰਾਤ ਪੈ ਜਾਂਦੀ ਏ, ਸਾਰਾ ਭੋਜਨ ਸਾਧੂਆਂ ਨੂੰ ਖਿਲਾ ਦਿੰਦਾ ਹੈ। ਹੁਣ ਰਾਤ ਨੂੰ ਕਿਵੇਂ ਬਣਾਈਏ? ਕਹਿੰਦਾ ਕੋਈ ਨਹੀਂ, ਛੋਲੇ ਚੱਪ ਕੇ ਰਾਤ ਕੱਟ ਲਓ, ਚਣੇ ਖਾ। ਇਹ ਮਾਂ ਕਹਿ ਰਹੀ ਹੈ। ਮੂੰਡ ਪਲੋਸ ਕਮਰਬੰਦ ਪੋਥੀ। ਇਹ ਜੋ ਵੱਡੀਆਂ ਵੱਡੀਆਂ ਪੋਥੀਆਂ ਲੈ ਕੇ ਆ ਜਾਂਦੇ ਨੇ, ਰੱਬ ਦੀਆਂ ਗੱਲਾਂ ਕਰਦੇ ਨੇ, ਸਾਰਾ ਭੋਜਨ ਚੁੱਕ ਕੇ ਉਹਨਾਂ ਨੂੰ ਖਿਲਾ ਦਿੰਦਾ। ਤੇ ਹੁਣ ਰਾਤ ਨੂੰ ਅਚਨਚੇਤ ਕਿਸ ਤਰ੍ਹਾਂ ਬਣਾਈਏ, ਬੱਚਿਆਂ ਨੂੰ ਕਿਸ ਤਰ੍ਹਾਂ ਖਿਲਾਈਏ? ਇਹ ਕਹਿੰਦਾ ਕੋਈ ਨਹੀਂ, ਭੁੱਜੇ ਹੋਏ ਚਣੇ ਖਾ, ਰਾਤ ਕੱਟ ਲਓ, ਕੋਈ ਗੱਲ ਨਹੀਂ। ਸੰਤ ਆਏ ਨੇ, ਭਗਤ ਆਏ ਨੇ। ਮੁੰਡਿਆ ਮੁੰਡਿਆ ਹੋਏ ਏਕ, ਇਹ ਮੁੰਡਿਆ ਬੂੜਤ ਕੀ ਟੇਕ। ਇਹ ਸਾਧੂ ਮੁੰਡੇ, ਇਹ ਮੇਰਾ ਮੁੰਡਾ, ਇਹ ਇੱਕ ਹੋ ਗਏ ਨੇ, ਮੇਰਾ ਘਰ ਡੋਬ ਕੇ ਰਹਿਣਗੇ।
ਤਬਾਹ ਕਰਕੇ। ਇੱਕ ਦਿਨ ਐਸਾ ਹੋਇਆ, ਭੀੜ ਬੜੀ ਹੋ ਗਈ, ਸੰਤ ਬਹੁਤ ਆ ਗਏ, ਇਤਨਾ ਰਾਸ਼ਨ ਪਾਣੀ ਘਰ ਦੇ ਚ ਨਹੀਂ ਸੀ। ਸੂਤ ਕਤਿਆ ਸੀ ਸਤਰੰਗਾ ਲੋਈ ਨੇ ਤੇ ਕਬੀਰ ਦੀ ਮਾਂ ਨੇ, ਉਹਦੀਆਂ ਬਣਾਣੀਆਂ ਸਨ ਚਦਰਾਂ ਤੇ ਖੇਸ, ਤੇ ਸ਼ਿਵਰਾਤਰੀ ਤੇ ਬੜੇ ਵਿਕਣੇ ਸਨ, ਚੰਗਾ ਲਾਭ ਹੋਣਾ ਸੀ। ਕਬੀਰ ਨੇ ਦੇਖਿਆ ਹੁਣ ਇੰਨੇ ਸੰਤ ਆ ਗਏ ਨੇ, ਇਤਨਾ ਰਾਸ਼ਨ ਪਾਣੀ ਵੀ ਕੋਈ ਨਹੀਂ, ਇਤਨਾ ਧਨ ਵੀ ਕੋਈ ਨਹੀਂ। ਸਤਰੰਗਾ ਸੂਤ ਹੀ ਵੇਚ ਕੇ ਆ ਗਿਆ, ਲਿਆਇਆ ਰਾਸ਼ਨ ਪਾਣੀ, ਸਾਰੀ ਰਾਤ ਲੰਗਰ ਚੱਲਦਾ ਰਿਹਾ। ਸੁਨੋ ਦੇਰਾਨੀ ਸੁਨੋ ਜਠਾਨੀ ਅਚਰਜ ਏਕ ਭਇਓ, ਕਬੀਰ ਦਾ ਸ਼ਬਦ ਹੈ। ਸਾਤ ਸੂਤ ਇਨ ਮੁੰਡਿਆ ਖੋਏ ਮੁੰਡਿਆ ਕਿਉ ਨਾ ਮੋਇਓ। ਸਤਰੰਗਾ ਸੂਤਰ ਇਤਨੇ ਮਿਹਨਤ ਨਾਲ ਅਸੀਂ ਕਤਿਆ ਸੀ, ਉਹਦੇ ਖੇਸ ਬਣਨ ਦਾ ਸਾਨੂੰ ਹਜ਼ਾਰਾਂ ਦਾ ਲਾਭ ਹੋਣਾ ਸੀ, ਵੇਚ ਕੇ ਆ ਗਿਆ, ਸਾਰੀ ਰਾਤ ਲੰਗਰ ਚਲਾਇਆ, ਇਹ ਤੇ ਜੰਮਦਿਆਂ ਹੀ ਮਰ ਜਾਂਦਾ ਚੰਗਾ ਸੀ, ਇਹ ਮੁੰਡਿਆ ਕਿਉਂ ਨਾ ਮੋਇਓ। ਮਾਂ ਕਹਿੰਦੀ, ਅੰਦਾਜ਼ਾ ਲਗਾਓ ਕਿਤਨੀ ਦੁਖੀ ਹੋਈ ਹੋਵੇਗੀ। ਸਾਤ ਸੂਤ ਇਨ ਮੁੰਡਿਆ ਖੋਏ ਮੁੰਡਿਆ ਕਿਉਂ ਨਾ ਮੋਇਓ। ਪਰਿਸਥਿਤੀ ਠੀਕ ਨਹੀਂ ਹੈ। ਪਹਿਲੇ ਤੇ ਮਾਂ-ਬਾਪ ਕਬੀਰ ਦੇ ਕਬੀਰ ਨਾਲ ਸਹਿਮਤ ਨਹੀਂ ਨੇ, ਦੂਸਰਾ ਬ੍ਰਾਹਮਣੀ ਸਮਾਜ ਤੇ ਵਕਤ ਦੀ ਹਕੂਮਤ ਸਹਿਮਤ ਨਹੀਂ ਹੈ, ਸਹਿਮਤ ਨਹੀਂ ਸੀ। ਕਾਰਨ ਇਹ ਸਾਫ਼ ਦੋਹਾਂ ਨੂੰ ਇਨਕਾਰ ਕਰਦਾ ਸੀ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲ੍ਹਾ ਰਾਮ ਕੇ ਪਿੰਡ ਪਰਾਨ। ਨਿਰਾਲੀ ਗੱਲਾਂ ਕਰਦਾ ਸੀ, ਕਹਿੰਦਾ ਮੇਰਾ ਸਰੀਰ ਤੇ ਪ੍ਰਾਣ ਅੱਲਾ ਦਾ ਹੈ, ਰਾਮ ਦਾ ਹੈ, ਪਰ ਮੈਂ ਹਿੰਦੂ ਮੁਸਲਮਾਨ ਨਹੀਂ। ਕੁਛ ਐਸੀਆਂ ਗੱਲਾਂ, ਕੁਝ ਐਸੀਆਂ ਵਿਚਾਰਾਂ ਨੂੰ ਸੁਣਾਉਣ ਲੱਗ ਪਿਆ ਜਿਹਨੂੰ ਤੰਗ ਦਿਲ ਨਹੀਂ ਸੁਣ ਸਕਦੇ ਸਨ। ਇਹਦੇ ਉੱਤੇ ਚੋਰੀ ਦੇ ਇਲਜ਼ਾਮ ਲੱਗੇ, ਯਾਰੀ ਦੇ ਇਲਜ਼ਾਮ ਲੱਗੇ, ਸਿਕੰਦਰ ਲੋਧੀ ਨੇ ਜੇਲ੍ਹ ਦੇ ਚ ਵੀ ਪਾਇਆ। ਫਿਰ ਇਹਨੂੰ ਸਜ਼ਾਏ ਮੌਤ ਸੁਣਾਈ, ਤੇ ਸਜ਼ਾਏ ਮੌਤ ਕਿਸ ਤਰ੍ਹਾਂ? ਮੈਂ ਫਿਰ ਅਰਜ਼ ਕਰਾਂ, ਪਰਿਸਥਿਤੀ ਠੀਕ ਨਹੀਂ ਹੈ। ਹਾਥੀ ਨੂੰ ਸ਼ਰਾਬ ਪਿਲਾਈ ਤੇ ਉੱਪਰ ਬਿਠਾਇਆ ਮਹਾਵਤ, ਬਈ ਹਾਥੀ ਦੇ ਪੈਰਾਂ ਥੱਲੇ ਇਸ ਨੂੰ ਕੁਚਲ ਦਿਓ। ਇਹਨੂੰ ਬੰਨ੍ਹ ਕੇ ਹਾਥੀ ਦੇ ਅੱਗੋਂ ਸੁੱਟ ਦਿੱਤਾ ਗਿਆ। ਹੁਣ ਕਬੀਰ ਆਪ ਕਹਿੰਦੇ ਨੇ, ਕੁੰਚਰ ਪੋਟ ਲੈ ਲੈ ਨਮਸਕਾਰੇ, ਬੂਝੀ ਕਾਜ਼ੀ ਨੈ ਅੰਧਿਆਰੇ। ਉਸ ਹਾਥੀ ਨੇ ਸੂੰਢ ਨਾਲ ਕਬੀਰ ਨੂੰ ਚੁੱਕ ਲਿਆ ਤੇ ਮੱਥਾ ਟੇਕਿਆ, ਔਰ ਫਿਰ ਜ਼ਮੀਨ ਤੇ ਰੱਖ ਕੇ ਫਿਰ ਮੱਥਾ ਟੇਕਿਆ। ਕਬੀਰ ਕਹਿੰਦਾ ਹੈ, ਹਾਥੀ ਨੂੰ ਤੇ ਸਮਝ ਆ ਗਈ, ਇਸ ਅੰਧੇ ਨੂੰ ਸਮਝ ਨਹੀਂ ਆਈ। ਕਬੀਰ ਕਹਿੰਦੇ ਨੇ, ਸਨਾਤਨੀ ਰਿਸ਼ੀ ਮੁਨੀ ਐਸਾ ਮੰਨਦੇ ਨੇ, ਗਊ ਤੇ ਹਾਥੀ ਇਹ ਮਨੁੱਖ ਦੇ ਬਹੁਤ ਨੇੜੇ ਨੇ, ਇਹ ਜ਼ਿਆਦਾ ਸਮਝਦੇ ਨੇ, ਸੋਚਦੇ ਨੇ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ, ਮਮਤਾ ਵੀ ਇਹਨਾਂ ਦੇ ਅੰਦਰ ਬੜੀ ਹੈ। ਸਾਰਾ ਬੌਧ ਜਗਤ ਹਾਥੀ ਦੀ ਪੂਜਾ ਕਰਦਾ ਹੈ, ਸਾਰਾ ਹਿੰਦੂ ਜਗਤ ਗਊ ਦੀ ਪੂਜਾ ਕਰਦਾ ਹੈ। ਕਿਸੇ ਵਕਤ ਫਿਰ ਨਿਖੇੜਾ ਕਰਾਂਗੇ, ਮਨੁੱਖ ਦੇ ਨੇੜੇ ਨੇ। ਇਹ ਕਹਿੰਦੇ ਨੇ ਮਨੁੱਖ ਤੇ ਪਸ਼ੂ ਦੀ ਆਖਰੀ ਕੜੀ ਹੈ, ਮਰਨਗੇ ਮਨੁੱਖ ਬਣਨਗੇ, ਇਹ ਬਾਕੀ ਸਭ ਲੰਘ ਆਏ ਨੇ। ਇਹ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ। ਜੰਗਲ ਦੇ ਜਦ ਮਹਾਤਮਾ ਬੁੱਧ ਤਪੱਸਿਆ ਕਰਦੇ ਸਨ, ਇੱਕ ਹਾਥੀ ਉਹਨਾਂ ਦੀ ਸੇਵਾ ਕਰਦਾ ਸੀ। ਕਰਮੰਡਲ ਚੁੱਕ ਕੇ ਨਿਰੰਜਨਾ ਨਦੀ ਦੇ ਚੋਂ ਪਾਣੀ ਭਰ ਕੇ ਲਿਆਂਦਾ ਸੀ, ਅੱਗੋਂ ਰੱਖਦਾ ਸੀ। ਰਾਤ ਨੂੰ ਜਦ ਧਿਆਨ ਸਾਧਨਾ ਦੇ ਵਿੱਚ ਮਹਾਤਮਾ ਬੁੱਧ ਲੀਨ ਰਹਿੰਦੇ ਸਨ, ਚਾਰੋਂ ਪਾਸੇ ਘੁੰਮ ਕੇ ਪਹਿਰਾ ਦਿੰਦਾ ਸੀ, ਕੋਈ ਜੰਗਲੀ ਜਾਨਵਰ ਇਹਨਾਂ ਤੇ ਹਮਲਾ ਨਾ ਕਰਦੇ। ਉੱਚੇ ਉੱਚੇ ਦਰਖਤਾਂ ਤੋਂ ਫਲ ਤੋੜ ਕੇ ਲਿਆਣੇ, ਇਹ ਦਿਨ ਨੂੰ ਇਸ ਤਰ੍ਹਾਂ ਦੀ ਸੇਵਾ ਕਰਦਾ ਸੀ। ਜਿਸ ਦਿਨ ਸਾਧਨਾ ਦੇ ਸਫਲਤਾ ਮਿਲੀ ਤੇ ਮਹਾਤਮਾ ਬੁੱਧ ਉਸ ਜੰਗਲ ਨੂੰ ਛੱਡ ਕੇ ਜਾਣ ਲੱਗੇ, ਤੜਪ ਤੜਪ ਕੇ ਹਾਥੀ ਨੇ ਪ੍ਰਾਣ ਦੇ ਦਿੱਤੇ, ਤੜਪ ਤੜਪ ਕੇ। ਸਾਰਾ ਬੌਧ ਜਗਤ ਹਾਥੀ ਦੀ ਪੂਜਾ ਕਰਦਾ। ਮੈਨੂੰ ਬਾਬਾ ਸੁੰਦਰ ਸਿੰਘ ਦੇ ਸ਼ਰਧਾਲੂਆਂ ਨੇ ਗੱਲ ਦੱਸੀ ਸੀ, ਉਦੋਂ ਮੈਂ ਨਹੀਂ ਮੰਨਦਾ ਸੀ। ਸੰਨ ਚੁਤਾਲੀ ਦੇ ਜਦ ਉਹਨਾਂ ਨੇ ਸਰੀਰ ਦਾ ਚਲਾਣਾ ਕੀਤਾ, ਅਲੀ ਬੇਗ ਵਾਲੇ ਬਾਬਾ ਸੁੰਦਰ ਸਿੰਘ, ਗੁਜਰਾਤ ਦੀਆਂ ਸਾਰੀਆਂ ਸੰਗਤਾਂ ਜਾਣਦੀਆਂ ਨੇ, ਗੁਜਰਾਤ ਜਿਹੜਾ ਪੰਜਾਬ ਦੇ ਵਿੱਚ ਰਹਿ ਗਿਆ ਪਾਕਿਸਤਾਨ ਵਿੱਚ, ਉਹਨਾਂ ਦੀ ਅਰਥੀ ਜੈਸੇ ਡੇਰੇ ਚੋਂ ਨਿਕਲੀ ਤੇ ਸੱਠ ਗਊਆਂ ਸਨ ਡੇਰੇ ਦੇ ਵਿੱਚ, ਤੜਪ ਤੜਪ ਕੇ ਮਰ ਗਈਆਂ ਉਸੇ ਵਕਤ। ਇਧਰੋਂ ਅਰਥੀ ਨਿਕਲੀ, ਇਧਰੋਂ ਸੱਠ ਗਊਆਂ ਨੇ ਪ੍ਰਾਣ ਦੇ ਦਿੱਤੇ। ਕਾਨਪੁਰ ਦੇ ਜਾਂ ਇੰਦੌਰ ਦੇ ਜਦ ਮੈਨੂੰ ਸ਼ਰਧਾਲੂ ਸੁਣਾਉਂਦੇ ਸਨ, ਮੇਰੀ ਥੋੜ੍ਹੀ ਜਿਹੀ ਤਰਕ ਬੁੱਧੀ ਸੀ, ਮੈਂ ਮੰਨਦਾ ਨਹੀਂ ਸੀ। ਮੈਂ ਕਿਹਾ ਇਸ ਤਰ੍ਹਾਂ ਹੈ, ਗਊਆਂ ਨੇ ਕੁਝ ਗਲਤ ਚੀਜ਼ ਖਾ ਲਈ ਹੋਣੀ ਹੈ, ਕੋਈ ਚਾਰੇ ਦੇ ਵਿੱਚ ਘਾਹ ਪੱਟਾ ਗਲਤ ਪਾ ਦਿੱਤਾ ਗਿਆ ਹੋਵੇਗਾ, ਸੱਠ ਦੀਆਂ ਹੀ ਸੱਠ। ਪਰ ਜਿਹੜੇ ਸ਼ਰਧਾਲੂ ਸਨ ਤੇ ਥੋੜੇ ਸਿਆਣੇ ਸਨ, ਕਹਿਣ ਲੱਗੇ ਗਿਆਨੀ ਜੀ ਤੁਹਾਡੀ ਤਰਕ ਬੁੱਧੀ ਕਰਕੇ ਤੁਸੀਂ ਮੰਨਦੇ ਨਹੀਂ ਪਏ, ਵਰਨਾ ਹਕੀਕਤ ਹੈ। ਉਹ ਚਸ਼ਮਦੀਦ ਗਵਾਹ ਸਨ ਬਜ਼ੁਰਗ, ਪਰ ਤਰਕ ਬੁੱਧੀ ਹੋਣ ਕਰਕੇ ਮਨ ਨਹੀਂ ਮੰਨਦਾ ਸੀ ਵੀ ਚਲੋ ਇੱਕ ਗਊ, ਦੋ ਗਊ, ਦਸ ਵੀਹ ਗਊਆਂ, ਸੱਠ ਦੀਆਂ ਸੱਠ ਗਊਆਂ ਨੇ ਪ੍ਰਾਣ ਦੇ ਦਿੱਤੇ, ਤੜਪ ਤੜਪ ਕੇ ਮਰ ਗਈਆਂ। ਤਿੰਨ ਚਾਰ ਸਾਲ ਪਹਿਲੇ ਇੱਕ ਘਟਨਾ ਘਟੀ ਤਾਂ ਫਿਰ ਮੇਰਾ ਮਨ ਮੰਨ ਗਿਆ, ਨਹੀਂ ਬਾਬਾ ਸੁੰਦਰ ਸਿੰਘ ਦੀ ਡੇਰੇ 'ਚ ਇਹ ਜੋ ਕੁਝ ਹੋਇਆ ਠੀਕ ਹੋਇਆ। ਤਮਿਲਨਾਡ ਦੇ ਇੱਕ ਸੰਤ, ਸ਼ਾਇਦ ਆਪਨੇ ਨਾਮ ਸੁਣਿਆ ਹੋਵੇ, ਕ੍ਰਿਸ਼ਨਾ ਮੂਰਤੀ, ਇਹ ਸ਼ਾਮ ਦੇ ਸਮੇਂ ਕਥਾ ਕਰਦੇ ਹੁੰਦੇ ਸਨ। ਹਫ਼ਤੇ ਦੇ ਵਿੱਚ ਤਿੰਨ ਦਿਨ ਤਮਿਲ ਭਾਸ਼ਾ 'ਚ ਬੋਲਦੇ ਸਨ, ਚਾਰ ਦਿਨ ਇੰਗਲਿਸ਼ ਦੇ ਵਿੱਚ। ਸਰੋਤਿਆਂ ਦੇ ਤਮਿਲ ਲੋਕ ਤੇ ਹੁੰਦੇ ਹੀ ਸਨ, ਵਿਦੇਸ਼ੀ ਵੀ ਬਹੁਤ ਸਾਰੇ ਹੁੰਦੇ ਸਨ। ਉਹਨਾਂ ਦੀ ਕਥਾ ਸੁਣਨ ਲਈ ਇੱਕ ਗਊ ਆਉਂਦੀ ਹੁੰਦੀ ਸੀ ਤੇ ਭਾਰਤ ਦੇ ਸ਼ਾਇਦ ਤੁਹਾਨੂੰ ਪਤਾ ਹੋਣਾ, ਲੋਕੀ ਅਵਾਰਾ ਗਊਆਂ ਛੋੜ ਦਿੰਦੇ ਨੇ, ਪੁੰਨ ਸਮਝਦੇ ਨੇ, ਬੈਲ ਵੀ ਛੋੜ ਦਿੰਦੇ ਨੇ, ਐਵੇਂ ਘੁੰਮਦੀਆਂ ਨੇ, ਯੂਪੀ 'ਚ ਘੁੰਮਦੀਆਂ ਨੇ, ਬਿਹਾਰ ਦੇ 'ਚ ਨੇ, ਤਮਿਲ ਦੇ 'ਚ ਨੇ, ਕੰਨੜ ਦੇ 'ਚ ਨੇ, ਇਸ ਤਰ੍ਹਾਂ ਹੀ ਘੁੰਮਦੀਆਂ। ਇੱਕ ਗਊ ਉਹ ਸ਼ਾਮ ਨੂੰ ਅੰਦਾਜ਼ਨ ਪੰਜ ਤੋਂ ਛੇ ਕਥਾ ਕਰਦੇ ਸਨ, ਪੰਜ ਮਿੰਟ ਪਹਿਲੇ ਪਹੁੰਚ ਜਾਂਦੀ ਸੀ ਗਊ। ਡੇਰੇ ਦੇ ਅੰਦਰ ਤੇ ਨਹੀਂ ਦਾਖਲ ਹੁੰਦੀ ਸੀ, ਖੁੱਲੇ ਲਾਨ ਦੇ ਚੋਂ ਕਥਾ ਕਰਦੇ ਸਨ। ਸ਼ਾਮ ਦੇ ਸਮੇਂ ਬਾਹਰ ਖੜੀ ਹੋ ਕੇ। ਇੱਕ ਦਿਨ ਗਊ ਅੰਦਰ ਆ ਗਈ ਤੇ ਸੇਵਾਦਾਰ ਜਿਹੜੇ ਸਨ ਕੱਢਣ ਲੱਗੇ। ਕ੍ਰਿਸ਼ਨਾ ਮੂਰਤੀ ਕਹਿਣ ਲੱਗੇ, ਨਹੀਂ ਇਹਨੂੰ ਨਾ ਕੱਢੋ, ਇਹ ਸਾਡੀ ਪੱਕਾ ਸਰੋਤਾ ਹੈ, ਤੁਸੀਂ ਰੋਜ਼ ਨਹੀਂ ਆਉਂਦੇ, ਤੁਹਾਡੇ ਵਿੱਚ ਕਈ ਨਾਗਾ ਪਾਉਂਦੇ ਨੇ, ਇਹ ਨਾਗਾ ਨਹੀਂ ਪਾਉਂਦੀ। ਇਸ ਦਾ ਸੰਬੰਧ ਮੇਰੇ ਅਕਸ਼ਰਾਂ ਨਾਲ ਨਹੀਂ ਹੈ, ਭਾਵਨਾ ਨਾਲ। ਮੇਰੇ ਬੋਲਣ ਤੋਂ ਜੋ ਵਾਈਬ੍ਰੇਸ਼ਨ ਬਣਦੀ ਹੈ, ਜੋ ਤਰੰਗਾਂ ਬਣਦੀਆਂ ਨੇ, ਉਸ ਤੋਂ ਪ੍ਰਭਾਵਿਤ ਹੁੰਦੀ ਹੈ। ਮੇਰੇ ਬੋਲਾਂ ਦੇ ਅਰਥ ਨਹੀਂ ਸਮਝਦੀ, ਪਰ ਮੇਰੇ ਬੋਲਾਂ ਤੋਂ ਜੋ ਤਰੰਗਾਂ ਬਣਦੀਆਂ ਨੇ ਉਸ ਤੋਂ ਪ੍ਰਭਾਵਿਤ ਹੁੰਦੀ। ਇਹ ਨਾਗਾ ਨਹੀਂ ਪਾਉਂਦੀ, ਇਸ ਨੂੰ ਨਾ ਕੱਢੋ। ਅੰਦਰ ਆਉਣ ਲੱਗ ਪਈ। ਹਕੀਕਤ। ਔਰ ਮਦਰਾਸ ਦੇ ਜਦ ਮੈਂ ਸੁਣਿਆ, ਗਿਆਨੀ ਮੱਖਣ ਸਿੰਘ ਮੈਨੂੰ ਰੋ ਰੋ ਕੇ ਸੁਣਾਉਣ, ਹੈਰਾਨਗੀ ਹੋਈ ਮੈਨੂੰ। ਫਿਰ ਤਿੰਨ ਸਾਢੇ ਤਿੰਨ ਸਾਲ ਪਹਿਲੇ ਚਲਾਣਾ ਕਰ ਗਏ ਕ੍ਰਿਸ਼ਨਾ ਮੂਰਤੀ। ਜੈਸੇ ਅਰਥੀ ਉਹਨਾਂ ਦੀ ਡੇਰੇ ਦੇ ਗੇਟ ਤੋਂ ਬਾਹਰ ਨਿਕਲੀ, ਉੱਥੇ ਉਸ ਗਊ ਨੇ ਤੜਪ ਤੜਪ ਕੇ ਪ੍ਰਾਣ ਦਿੱਤੇ। ਉੱਥੇ ਹੈਰਾਨਗੀ ਹੋਈ ਮੈਨੂੰ, ਇਤਨਾ ਸਨੇਹ, ਇਤਨਾ ਪਿਆਰ। ਅੱਜ ਪਾਠ ਕਰਦੇ ਇੱਕ ਪੰਕਤੀ ਆਈ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ, ਮਹੱਲਾ ਦੂਜਾ। ਜਿਸ ਪਿਆਰੇ ਸਿਉ ਨੇਉ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਨਾਨਕ ਤਾਂ ਕੇ ਪਾਛੇ ਜੀਵਣਾ। ਜਿਸ ਨਾਲ ਸਨੇਹ ਹੈ ਉਸ ਤੋਂ ਪਹਿਲੇ ਹੀ ਮਰ ਜਾਣਾ ਚਾਹੀਦਾ, ਉਸ ਦੇ ਅੱਗੋਂ ਹੀ ਮਰ ਜਾਣਾ ਚਾਹੀਦਾ। ਭਾਈ ਹੈ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ। ਜਿਸ ਦਿਨ ਜੋਤੀ ਜੋਤ ਸਮਾਏ ਨਾ ਗੁਰੂ ਨਾਨਕ ਦੇਵ ਜੀ ਮਹਾਰਾਜ, ਇਹ ਗੱਲ ਵੱਖਰੀ, ਚੱਦਰ ਚੁੱਕੀ ਗਈ, ਫੁੱਲ ਹੀ ਨਿਕਲਿਆ, ਕੁਛ ਨਹੀਂ ਮਿਲਿਆ। ਉਸ ਦਿਨ ਇਹ ਸ਼ਲੋਕ ਉਚਾਰਨ ਕੀਤਾ ਗੁਰੂ ਅੰਗਦ ਦੇਵ ਜੀ ਨੇ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਕੇ ਪਾਛੇ ਜੀਵਣਾ। ਇਸ ਗਊ ਨੇ ਉੱਥੇ ਪ੍ਰਾਣ ਦਿੱਤੇ। ਗਊ ਤੇ ਹਾਥੀ ਮਨੁੱਖ ਦੇ ਬਹੁਤ ਨੇੜੇ ਨੇ, ਬਹੁਤ ਨੇੜੇ ਨੇ। ਸਾਰਾ ਬੌਧ ਜਗਤ ਗਊ ਜੋ ਹੈ ਹਾਥੀ ਦੀ ਪੂਜਾ ਕਰਦਾ ਹੈ, ਹਿੰਦੂ ਜਗਤ ਗਊ ਦੀ ਪੂਜਾ ਕਰਦਾ ਹੈ। ਪੂਜਾ ਕਰਨ ਤੋਂ ਮੁਰਾਦ ਇਹ ਹੈ, ਇਹਨੂੰ ਮਨੁੱਖ ਸਮਝੋ, ਪਸ਼ੂ ਨਾ ਸਮਝੋ, ਕਿਧਰੇ ਦਾ ਵੱਧ ਕਰਨ ਲੱਗ ਪਓ। ਉਹਦੀ ਮਹਾਨਤਾ ਵਧਾਉਣ ਵਾਸਤੇ ਐਸਾ ਕੀਤਾ ਗਿਆ ਹੈ। ਇਹ ਮਨੁੱਖ ਦੇ ਨੇੜੇ ਦੁੱਖ ਸੁੱਖ ਜੋ ਹੈ ਜ਼ਿਆਦਾ ਮਹਿਸੂਸ ਕਰਦੀ ਹੈ, ਮਾਨਸਿਕ ਤਲ ਤੇ ਕਾਫੀ ਵਿਕਸਿਤ ਹੋ ਗਈ ਹੈ, ਅੱਗੇ ਉੱਠ ਗਈ ਹੈ। ਤੋ ਖੈਰ ਮੈਂ ਅਰਜ਼ ਕਰਾਂ, ਪਰਿਸਥਿਤੀ ਮਹਾਤਮਾ ਬੁੱਧ ਦੀ ਵੀ ਠੀਕ ਨਹੀਂ ਸੀ, ਪਰਿਸਥਿਤੀ ਰਾਮ ਦੀ ਠੀਕ ਨਹੀਂ ਹੈ, ਕ੍ਰਿਸ਼ਨ ਦੀ ਠੀਕ ਨਹੀਂ, ਪਰਿਸਥਿਤੀ ਕਬੀਰ ਦੀ ਠੀਕ ਨਹੀਂ ਹੈ, ਪਰਿਸਥਿਤੀ ਗੁਰੂ ਨਾਨਕ ਦੀ ਵੀ ਠੀਕ ਨਹੀਂ ਸੀ, ਪ੍ਰਹਿਲਾਦ ਦੀ ਵੀ ਠੀਕ ਨਹੀਂ, ਧਰੁਵ ਦੀ ਵੀ ਠੀਕ ਨਹੀਂ, ਪਰਿਸਥਿਤੀ ਤੇ ਗੁਰੂ ਅਰਜਨ ਦੇਵ ਜੀ ਦੀ ਵੀ ਠੀਕ ਨਹੀਂ ਹੈ, ਜੇਲ੍ਹ ਦੇ ਚ ਨੇ, ਤੱਤੀ ਤਵੀ ਤੇ ਨੇ, ਕੋਈ ਪਰਿਸਥਿਤੀ ਤੇ ਠੀਕ ਨਹੀਂ ਹੈ। ਪ੍ਰਿਥੀ ਚੰਦ ਵੈਰੀ ਹੈ, ਦੋ ਦਫਾ ਘਰ ਘਾਟ ਲੁੱਟ ਬੈਠਾ ਹੈ, ਸਮਾਪਤੀ ਮੈਂ ਕਰਾਂ, ਪਰਿਸਥਿਤੀ ਠੀਕ ਨਹੀਂ ਹੈ। ਪਰਿਸਥਿਤੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਵੀ ਠੀਕ ਨਹੀਂ ਹੈ। ਵਕਤ ਦੀ ਹਕੂਮਤ ਮੈਰੀ ਗਵਾਲੀਅਰ ਦੇ ਕਿਲੇ ਦੇ ਵਿੱਚ ਬੰਦ ਕੀਤਾ। ਲੰਬਾ ਚੌੜਾ ਇਤਿਹਾਸ ਹੁਣ ਮੈਂ ਤੁਹਾਡੇ ਸਾਹਮਣੇ ਕੀ ਰਿਹਾ, ਕਿਸੇ ਵੀ ਭਗਤ ਦੀ ਹਿਸਟਰੀ ਪੜ੍ਹ ਲਓ। ਪਰਿਸਥਿਤੀ ਮੁਹੰਮਦ ਸਾਹਿਬ ਦੀ ਠੀਕ ਨਹੀਂ ਸੀ। ਬਦਰ ਦੀ ਲੜਾਈ ਦੇ ਵਿੱਚ, ਬਦਰ ਦੇ ਮੈਦਾਨ ਦੇ ਵਿੱਚ ਪੱਥਰ ਦੇ ਨਾਲ ਆਪ ਦੇ ਅਗਲੇ ਦੰਦ ਟੁੱਟ ਗਏ ਸਨ ਦੋਵੇਂ। ਜਵਾਨ ਸਰੀਰ ਹੋਵੇ ਤੇ ਜ਼ੋਰ ਦੇ ਪੱਥਰ ਨਾਲ ਇਹ ਅਗਲਾ ਦੰਦ ਟੁੱਟੇ, ਕਿਤਨੀ ਪੀੜਾ ਆਉਂਦੀ ਹੈ। ਇੱਕ ਜਗ੍ਹਾ ਗਾਰ ਵਿੱਚ ਪਨਾਹ ਲੈਣੀ ਪਈ, ਇਹ ਗੱਲ ਵੱਖਰੀ, ਮੱਕੜੀ ਨੇ ਜਾਲਾ ਬਣਾ ਦਿੱਤਾ, ਵੈਰੀ ਲੰਘ ਗਏ, ਇਕੱਲੇ ਹੀ ਭੱਜ ਰਹੇ ਸਨ, ਪਿੱਛੇ ਬਹੁਤ ਲੰਬਾ ਚੌੜਾ ਲਾਓ ਲਸ਼ਕਰ। ਪਰਿਸਥਿਤੀ ਤੇ ਠੀਕ ਨਹੀਂ ਹੈ। ਪਰਿਸਥਿਤੀ ਈਸਾ ਦੀ ਵੀ ਠੀਕ ਨਹੀਂ ਸੀ, ਲੇਕਿਨ ਮਨ ਸਥਿਤੀ ਐਸੀ ਚੰਗੀ ਹੈ, ਹਰ ਵਕਤ ਰੱਬ ਨਾਲ ਜੁੜੇ। ਇਹ ਜਿਹੜੇ ਲੋਕੀ ਕਹਿੰਦੇ ਨੇ ਪਰਿਸਥਿਤੀ ਜ਼ਰਾ ਠੀਕ ਹੋ ਜਾਏ, ਸਾਡਾ ਮਾਹੌਲ ਠੀਕ ਹੋ ਜਾਏ, ਅੰਮ੍ਰਿਤ ਛਕ ਲਵਾਂਗੇ, ਅੰਮ੍ਰਿਤ ਵੇਲੇ ਉੱਠਾਂਗੇ, ਨਾਮ ਜਪਾਂਗੇ। ਮੇਰਾ ਇਹ ਕਹਿਣਾ ਹੁੰਦਾ ਤੁਸੀਂ ਕਦੀ ਨਾਮ ਨਹੀਂ ਜਪੋਗੇ, ਕਿਉਂਕਿ ਪਰਿਸਥਿਤੀ ਕਤਈ ਪੂਰਨ ਦੀ ਕਿਸੇ ਦੀ ਵੀ ਠੀਕ ਨਹੀਂ ਹੁੰਦੀ, ਕੁਛ ਨਾ ਕੁਛ ਤੇ ਸਮੱਸਿਆ ਰਹਿੰਦੀ। ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਕੁਛ ਨਾ ਕੁਛ ਸਮੱਸਿਆ ਤੇ ਰਹੇਗੀ। ਸਰੀਰਕ ਨਾ ਹੋਈ ਤੇ ਕੋਈ ਪਰਿਵਾਰਕ ਹੋਵੇਗੀ, ਪਰਿਵਾਰਕ ਨਾ ਹੋਈ ਤੇ ਕੋਈ ਆਰਥਿਕ ਹੋਵੇਗੀ, ਆਰਥਿਕ ਨਾ ਹੋਈ ਤਾਂ ਕੋਈ ਰਾਜਨੀਤਿਕ ਹੋਵੇਗੀ, ਕੁਛ ਨਾ ਕੁਛ ਤੇ ਹੋਵੇਗਾ। ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਕੋਈ ਨਾ ਕੋਈ ਸਮੱਸਿਆ ਰਹੇਗੀ। ਸਮੱਸਿਆ ਖਤਮ ਹੋ ਜਾਣ ਫਿਰ ਅਸੀਂ ਨਾਮ ਜਪਾਂਗੇ, ਕਤਈ ਨਹੀਂ, ਐਸਾ ਮਨੁੱਖ ਨਹੀਂ ਜਪ ਸਕਦਾ। ਇਹ ਤੇ ਸਿਆਣੇ ਮਨੁੱਖ ਬੇੜੀ ਠੇਲ ਦਿੰਦੇ ਨੇ ਤੇ ਚਲਦੀ ਹੋਈ ਬੇੜੀ ਆਪਣੇ ਆਪ ਲਹਿਰਾਂ ਨੂੰ ਕੱਟਦੀ ਹੋਈ ਪਾਰ ਹੋ ਜਾਂਦੀ। ਸਿਆਣੇ ਮਨੁੱਖ ਨਾਮ ਜਪਣ ਲੱਗ ਪੈਂਦੇ ਨੇ, ਆਪਣੇ ਆਪ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ, ਸਮੱਸਿਆਵਾਂ ਰਸਤਾ ਦੇ ਦਿੰਦੀਆਂ, ਮਾਰਗ ਦੇ ਦਿੰਦੀਆਂ। ਤਾਂ ਮੈਂ ਅਰਜ਼ ਕਰਾਂ, ਅਗਰ ਕੋਈ ਮਨੁੱਖ ਨਾਮ ਨਹੀਂ ਜਪ ਸਕਿਆ, ਪਰਿਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ ਵੀ ਮੇਰਾ ਵਾਤਾਵਰਣ ਠੀਕ ਨਹੀਂ ਸੀ, ਵਾਤਾਵਰਣ ਤੇ ਕਿਸੇ ਸੰਤ ਦਾ ਠੀਕ ਨਹੀਂ ਸੀ, ਕਿਸੇ ਵੀ ਭਗਤ ਦਾ ਠੀਕ ਨਹੀਂ ਸੀ। ਮੈਂ ਕੱਲ੍ਹ ਅਰਜ਼ ਕੀਤੀ ਸੀ, ਪਰਿਸਥਿਤੀ ਮੀਰਾਂ ਦੀ ਠੀਕ ਨਹੀਂ ਸੀ, ਜੰਗਲਾਂ ਦੇ ਵਿੱਚ ਭਟਕਦੀ ਰਹੀ। ਹੁਣ ਇਸਤਰੀ ਚੋਲਾ ਹੋਵੇ ਤੇ ਜਵਾਨ ਸਰੀਰ ਹੋਵੇ ਤੇ ਕੱਲੀ ਜੰਗਲਾਂ ਦੇ ਵਿੱਚ ਭਟਕਣਾ। ਇੱਕ ਸਿਆਣੇ ਲਿਖਾਰੀ ਨੇ ਮੇਰੇ ਤੇ ਪ੍ਰਸ਼ਨ ਕੀਤਾ ਸੀ, ਇੱਕ ਕੱਲੀ ਇਸਤਰੀ ਕਿਸ ਤਰ੍ਹਾਂ ਬੇਖੌਫ ਤੇ ਬੇਦਾਗ ਜੰਗਲ ਦੇ ਵਿੱਚ ਭਟਕਦੀ ਰਹੀ? ਮੈਂ ਕਿਹਾ ਭਗਤੀ ਭਾਵਨਾ ਕਰਕੇ ਉਸਦੇ ਚਿਹਰੇ ਦੀ ਬਨਾਵਟ ਐਸੀ ਸੀ, ਦੁਸ਼ਟ ਤੋਂ ਦੁਸ਼ਟ ਮਨੁੱਖ ਅੱਗੇ ਆਂਦਾ ਸੀ, ਉਹਨੂੰ ਮਾਂ ਦਿਸਦੀ ਸੀ। ਨਾਮ ਦਾ ਰਸ ਐਸਾ ਕਰ ਦਿੰਦਾ, ਚਿਹਰੇ ਦੀ ਹਾਲਤ ਕਰ ਦਿੰਦਾ। ਜਦ ਅੰਤਸ਼ਕਰਨ ਪਾਵਨ ਹੋ ਜਾਏ, ਰੋਮ ਰੋਮ ਪਵਿੱਤਰ ਹੋ ਜਾਏ, ਉਸ ਦੇ ਸਾਹਮਣੇ ਮੈਲੇ ਤੋਂ ਮੈਲਾ ਮਨੁੱਖ ਵੀ ਆਵੇਗਾ, ਪ੍ਰਭਾਵਿਤ ਹੋਵੇ। ਸੰਤ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਇਹ ਹਕੀਕਤ ਹੈ। ਪਰਿਸਥਿਤੀ ਤੇ ਠੀਕ ਨਹੀਂ ਸੀ ਉਸਦੀ, ਲੇਕਿਨ ਮਨ ਸਥਿਤੀ ਐਸੀ ਠੀਕ ਹੈ, ਉਹ ਭੁੱਖੇ ਰਹਿ ਕੇ ਵੀ, ਰੁੱਖਾਂ ਥੱਲੇ ਰਾਤ ਕੱਟ ਕੇ ਵੀ ਰੱਬ ਨਾਲ ਜੁੜੀ ਹੋਈ ਹੈ। ਲੋਕੀ ਭਰੇ ਪੇਟ ਵੀ ਨਾਮ ਨਹੀਂ ਜਪਦੇ, ਲੋਕੀ ਘਰ ਦੇ ਵਿੱਚ ਵੀ ਨਹੀਂ ਜਪਦੇ। ਕੋਈ ਤੱਤੀ ਤਵੀ ਤੇ ਬੈਠ ਕੇ ਵੀ ਸਮਾਧੀ ਲੀਨ ਹੈ, ਕੋਈ ਫੁੱਲਾਂ ਦੀ ਸੇਜ ਤੇ ਵੀ ਤੜਪਦਾ ਪਿਆ ਹੈ। ਪਰਿਸਥਿਤੀ ਦੀ ਗੱਲ ਨਹੀਂ ਹੈ, ਮਨ ਸਥਿਤੀ ਦੀ ਗੱਲ ਹੈ। ਮਨ ਸਥਿਤੀ ਠੀਕ ਨਾ ਹੋਵੇ ਤੇ ਨਾਮ ਜਪਣਾ ਔਖਾ ਹੈ। ਖੇਡ ਸਾਰੀ ਮਨ ਸਥਿਤੀ ਦੀ ਹੈ। ਇਹ ਸੰਗਤ, ਇਹ ਕਥਾ, ਇਹ kirtan, ਇਹ ਬਾਣੀ ਦਾ ਪਾਠ ਮਨ ਸਥਿਤੀ ਨੂੰ ਠੀਕ ਕਰਨਾ ਹੈ। ਤੇ ਕਿਸ ਦੀ ਠੀਕ ਹੋ ਗਈ ਹੈ? ਜੋ ਜਪਣ ਲੱਗ ਪਿਆ ਠੀਕ। ਬਾਹਰ ਦਾ ਮਾਹੌਲ ਤੇ ਇਸ ਤਰ੍ਹਾਂ ਰਹੇਗਾ, ਕੁਛ ਨਾ ਕੁਛ ਸਮੱਸਿਆ ਤੇ ਰਹੇਗੀ ਹਰ ਇੱਕ ਦੀ ਹੈ। ਜਿਤਨੇ ਤੁਸੀਂ ਇੱਥੇ ਬੈਠੇ ਹੋ, ਕੋਈ ਮਨੁੱਖ ਦਾਅਵੇ ਨਾਲ ਨਹੀਂ ਕਹਿ ਸਕਦਾ, ਕਤਈ ਨਹੀਂ ਕਹਿ ਸਕਦਾ, ਤੇ ਮੈਂ ਮੰਨਦਾ ਵੀ ਨਹੀਂ ਹੁੰਦਾ ਵੀ ਕਿਸੇ ਦੀ ਕੋਈ ਸਮੱਸਿਆ ਨਹੀਂ ਹੈ। ਹਰ ਇੱਕ ਦੀ, ਹਰ ਇੱਕ ਦੇ ਆਪਣੇ ਆਪਣੇ ਦੁੱਖ ਨੇ, ਹਰ ਇੱਕ ਦੀ ਆਪਣੀ ਆਪਣੀ ਵਿਪਤਾ, ਹਰ ਇੱਕ ਦੀ ਆਪਣੀ ਆਪਣੀ ਕੋਈ ਕਮਜ਼ੋਰੀ ਹੈ, ਕਮੀ, ਕੁਛ ਨਾ ਕੁਛ ਸਮੱਸਿਆ ਤੇ ਇਹ ਜੀਵਨ ਭਰ ਰਹਿਣਗੀਆਂ। ਇੱਕ ਲਹਿਰ ਮਿਟੇਗੀ ਦੂਜੀ, ਦੂਜੀ ਲਹਿਰ ਮਿਟੇਗੀ ਤੀਜੀ। ਸਾਗਰ ਲਹਿਰਾਂ ਤੋਂ ਬਿਨਾਂ ਨਹੀਂ ਆਉਂਦਾ, ਸਮੱਸਿਆ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਨਹੀਂ ਆਉਂਦੀ। ਕੋਈ ਨਾਮ ਨਹੀਂ ਜਪ ਸਕਿਆ, ਪਰਿਸਥਿਤੀ ਦੀ ਗੱਲ ਨਹੀਂ ਹੈ, ਮਨ ਸਥਿਤੀ ਦੀ ਗੱਲ ਹੈ। ਸੰਗਤ ਰੋਜ਼ ਇਸ ਵਾਸਤੇ ਕਰਨੀ ਹੈ ਮਨ ਸਥਿਤੀ ਠੀਕ ਹੋਵੇ। ਤੇ ਸੰਗਤ ਦਾ ਫਲ ਕਿਸ ਨੂੰ ਮਿਲ ਗਿਆ ਹੈ? ਸੰਗਤ ਕੀਤੀ ਹੋਈ ਕਿਸ ਦੀ ਸਫਲ ਹੋ ਗਈ? ਜੋ ਅੰਮ੍ਰਿਤ ਵੇਲੇ ਉੱਠ ਕੇ ਜਪਣ ਲੱਗ ਪਿਆ, ਇਹਨੇ ਸੰਗਤ ਤੋਂ ਸਿੱਖਿਆ ਲੈ ਲਈ। ਜਿਹੜਾ ਅਜੇ ਤੱਕ ਵੀ ਨਹੀਂ ਜਪਦਾ ਪਿਆ, ਗੁਰਦੁਆਰੇ ਆਉਣ ਦਾ ਜੇ ਫਲ ਕੋਈ ਨਹੀਂ ਮਿਲਿਆ।